Dasuya ਵਿੱਚ ਦੇਰ ਰਾਤ ਦੋ ਦੁਕਾਨਦਾਰਾਂ ਦੇ ਉੱਤੇ ਚਾਰ ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਤੇ ਲੁਟੇਰੇ ਡੇਢ ਲੱਖ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਭੱਜੇ ਜਾਂਦੇ ਲੁਟੇਰਿਆਂ ਦੇ ਵਿੱਚੋਂ ਇੱਕ ਲੁਟੇਰਾ ਲੋਕਾਂ ਦੇ ਕਾਬੂ ਆ ਗਿਆ, ਜਿਸ ਨੂੰ ਬਾਅਦ ਵਿੱਚ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਲੁਟੇਰਿਆਂ ਨੇ ਦੁਕਾਨਦਾਰਾਂ ਦੇ ਉੱਤੇ ਕਿਸੇ ਨੁਕੀਲੀ ਚੀਜ਼ ਦੇ ਨਾਲ ਹਮਲਾ ਕੀਤਾ, ਜਿਸ ਕਾਰਨ ਦੋ ਦੁਕਾਨਦਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਦੁਕਾਨਦਾਰ ਸਵਾਮੀਨਾਥ ਦੇ ਢਿੱਡ ਵਿੱਚ ਇੰਨਾ ਡੂੰਘਾ ਜ਼ਖਮ ਹੋ ਗਿਆ ਕਿ ਉਸ ਦੀਆਂ ਪੇਟ ਦੀਆਂ ਆਂਦਰਾਂ ਬਾਹਰ ਨਿਕਲ ਆਈਆਂ। ਉਸ ਦੀ ਹਾਲਤ ਗੰਭੀਰ ਹੁੰਦਿਆਂ ਦੇਖ ਕੇ ਡਾਕਟਰਾਂ ਨੇ ਉਸ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਹੈ, ਜਦੋਂ ਕਿ ਇੱਕ ਉਸ ਦਾ ਹੋਰ ਸਾਥੀ ਸੁਰਿੰਦਰਪਾਲ ਦੇ ਸਿਰ ਵਿੱਚ ਡੂੰਘਾ ਜ਼ਖਮ ਹੋਇਆ ਹੈ, ਜਿਸ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਜ਼ਖਮੀ ਸੁਰਿੰਦਰਪਾਲ ਨੇ ਦੱਸਿਆ ਕਿ ਜਿਵੇਂ ਹੀ ਮੈਂ ਤੇ ਮੇਰਾ ਜੀਜਾ ਦੁਕਾਨ ਬੰਦ ਕਰਕੇ ਪੈਦਲ ਗੇਟ ਪਾਰ ਕਰਕੇ ਉਹ ਫਲਾਈਓਵਰ ਦੇ ਹੇਠਾਂ ਪਹੁੰਚੇ ਤਾਂ ਪੈਦਲ ਆਏ ਚਾਰ ਲੁਟੇਰਿਆਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ ਅਤੇ ਉਹ ਸਾਡੇ ਹੱਥੋਂ ਪੈਸਿਆਂ ਨਾਲ ਭਰਿਆ ਬੈਗ ਲੈ ਕੇ ਭੱਜ ਗਏ। ਅਸੀਂ ਚੋਰ-ਚੋਰ ਦਾ ਰੌਲਾ ਪਾਇਆ, ਜਿਸ ਤੋਂ ਬਾਅਦ ਅੱਗੇ ਖੜੇ ਨੌਜਵਾਨਾਂ ਨੇ ਇੱਕ ਲੁਟੇਰੇ ਨੂੰ ਕਾਬੂ ਕਰ ਲਿਆ, ਜਿਸ ਨੂੰ ਕਿ ਦਸੂਹਾ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਦਸੂਹਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੀੜਤਾ ਦੇ ਬਿਆਨ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਪੁਲਿਸ ਮੀਡੀਆ ਦੇ ਅੱਗੇ ਕੁਝ ਵੀ ਬੋਲਣ ਤੋਂ ਇਨਕਾਰ ਕਰਦੀ ਨਜ਼ਰ ਆ ਰਹੀ ਹੈ। ਜਦੋਂ ਇਸ ਖਬਰ ਨੂੰ ਲੈ ਕੇ ਪੱਤਰਕਾਰ ਨੇ ਪੁਲਿਸ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਕੈਮਰੇ ਅੱਗੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਦਸੂਹੇ ਦੇ ਵਿੱਚ ਲਗਾਤਾਰ ਲੁੱਟ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਪਰ ਪੁਲਿਸ ਇਹਨਾਂ ਨੂੰ ਸੁਲਝਾਉਣ ਵਿੱਚ ਨਾਕਾਮ ਰਹੀ ਹੈ। ਚੌਵੀ ਘੰਟਿਆਂ ਦੇ ਵਿੱਚ ਇਹ ਤੀਜੀ ਵਾਰਦਾਤ ਹੋਈ ਹੈ, ਜਦੋਂ ਕਿ ਬੀਤੇ ਦਿਨ ਲੁਟੇਰਿਆਂ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਇੱਕੋ ਹੀ ਰਾਤ ਦੇ ਵਿੱਚ ਦੂਜੀ ਵਾਰਦਾਤ ਹੋਈ ਹੈ। ਇਸ ਤੋਂ ਪਹਿਲਾਂ ਇੱਕ ਦੁਕਾਨਦਾਰ ਦੇ ਉੱਤੇ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ ਸੀ।
ਭਾਜੀ, ਕੀ ਗੱਲ ਹੋਈ ਹੈ ਜੀ?
ਭਾਜੀ, ਬੱਸ ਮੈਂ ਦੁਕਾਨ ਬੰਦ ਕਰਕੇ ਆਪਣਾ ਆ ਰਿਹਾ ਸੀਗਾ, ਠੀਕ ਹੈ ਜੀ। ਮੈਂ ਜਿੱਦਾਂ ਹੀ ਲਾਈਨ ਕ੍ਰੋਸ ਕੀਤੀ, ਨਾਲ ਹੀ ਤਿੰਨ ਬੰਦੇ ਮੇਰੇ ਮੂਹਰੇ ਖੜੇ ਹੋ ਗਏ। ਉੱਦਾਂ ਹੀ ਚੱਕ ਕੇ ਉਹਨਾਂ ਨੇ ਸਰੀਆ, ਡਾਂਗ ਜੂਸੇ ਮੇਰੇ ਇੱਥੇ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ। ਜਿੱਦਾਂ ਹੀ ਮੈਂ ਆਪਣਾ ਬਚਾਅ ਲੱਗਾ ਕਰਨ ਵਾਸਤੇ, ਇੱਥੇ ਵੀ ਉਹਨਾਂ ਨੇ ਪਤਾ ਨਹੀਂ ਕੀ ਚਾਕੂ, ਪਤਾ ਨਹੀਂ ਕੋਈ ਸੂਆ ਜਿਹਾ ਮਾਰਿਆ ਤੇ ਭਾਜੀ ਵੱਡੇ ਨੇ ਵੀ ਮਾਰਿਆ। ਬਸ ਸਿੱਧਾ ਲੁੱਟ ਖੋਹ ਕੇ ਸਾਨੂੰ ਲੈ ਗਏ।
ਤੁਹਾਡੇ ਕੋਲ ਕੀ ਖੋਇਆ ਉਹਨਾਂ ਨੇ?
ਬਸ ਮੇਰੇ ਕੋਲ ਕੈਸ਼ ਸੀਗਾ ਆਪਣਾ, ਦੁਕਾਨ ਸਮਾਨ ਬੰਦ ਕਰਕੇ ਆ ਰਿਹਾ ਸੀਗਾ।
ਕਿੰਨਾ ਕੈਸ਼ ਸੀਗਾ?
ਸੀਗਾ ਜੀ ਕੈਸ਼ ਭਾਜੀ ਆਪਣਾ ਕੋਲ ਸੀਗਾ ਲੱਖ ਡੇਢ ਲੱਖ ਦੀ ਸਾਰੀ ਕੈਸ਼, ਦੁਕਾਨਦਾਰੀ ਮੇਰੀ ਹੈਗੀ ਹੋਈ ਹੈ। ਉਹ ਸਾਨੂੰ ਲੁੱਟ ਮਾਰ ਕੇ ਲੈ ਗਏ ਆ।
ਅੱਛਾ ਜੀ।
ਇੱਕ ਉਹਨਾਂ ਚੋਂ ਬੰਦਾ ਫੜਿਆ ਗਿਆ, ਬਾਕੀ ਉਹੀ ਦੱਸੇਗਾ ਸਾਰੇ ਬੰਦੇ ਕਿੱਥੇ ਆ।
ਇੱਕ ਬੰਦਾ ਫੜਿਆ।
ਠੀਕ ਹੈ।
ਵਾਰਦਾਤ ਹੋਈ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਹਾਂਜੀ, ਇਹਨਾਂ ਦੋ ਪੇਸ਼ੈਂਟ ਆਏ ਹੁਣ, ਸਵਾਮੀਨਾਥ ਤੇ ਸਿਕੰਦਰ। ਇਹ ਇਹਨਾਂ ਨਾਲ ਪੁਲ ਥੱਲੇ ਲੁੱਟ ਖੋਹ ਹੋਈ ਹੈ। ਅਹ ਸਵਾਮੀਨਾਥ ਦੇ ਪੇ ਐਬਡੋਮਨ ਤੇ ਸਟੈਬ ਵੂੰਡ ਹੈਗਾ, ਪੇਸ਼ੈਂਟ ਦੀ ਹਾਲਤ ਥੋੜੀ ਸਿੱਕ ਹੈ, ਇਸ ਕਰਕੇ ਆਪਾਂ ਫਸਟ ਦੇ ਫਸਟ ਏਡ ਤੇ ਐਮਐਲਸੀ ਕਰਕੇ ਉਹਨਾਂ ਨੂੰ ਰੈਫਰ ਕਰਾਂਗੇ। ਦੂਜੇ ਸਿਕੰਦਰ ਜੀ ਥੋੜੇ ਉਹਨਾਂ ਦੀ ਹਾਲਤ ਸਟੇਬਲ ਹੈ, ਹੈੱਡ ਤੇ ਇੰਜਰੀ ਹੈਗੀ ਹੈ, ਲੈਸਰੇਸ਼ਨ ਸੀਗੀ, ਬਟ ਵਾਈਟਲੀ ਸਟੇਬਲ ਨੇ ਤੇ ਉਹ ਆਪਾਂ ਇੱਥੇ ਐਡਮਿਟ ਕਰ ਰਹੇ ਹਾਂ, ਐਮਐਲਸੀ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਸੱਗਰਾਂ ਤੋਂ ਆਏ ਸੀ ਜਿਨ੍ਹਾਂ ਦੇ।